I'm mm in -hmm. एक ओंकार सतगुर प्रसाद तनासरी महला पंजवां दीन दर्द निवार ठाकुरा ਕਰਨ ਕੀ ਆਪ ਤਰਨ ਤਰਨ ਹਰ ਨਿਧ ਦੁਖ ਨਾਸਕ ਐਬਿਆਪ ਦੀਨ ਦਰਦ ਨਿਵਾਰ ਠਾਕੁਰ ਕਜਨ ਕੀ ਆਪ ਤਰਨ ਤਾਰਨ ਹਰ ਨਿਦ ਦੂਖ ਨਸ ਕੈ ਬਿਆਪ ਸਾਧੂ ਸੰਗ ਪਜੋ ਗੋਪਾਲ संयम कृष्ण सूज ए यतन काट कल काल रहो आद अंत दयाल पूर्ण तिस बिना नहीं कोई ਜਨਮ ਮਰਨ ਨੇ ਵਾਰ ਹਰਿ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤ ਕਥਾ ਸਾਸਤ ਪਗਤ ਕਰੇ ਬੀਚਾਰ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲਿਆ ਦਾਰ ਜਨਕਾ ਰਾਸ ਪੂੰਜੀ ਇਕ ਤਾਣ ਮਾਨ ਦਿਵਾਨ ਸਾਚਾ ਨਾਨਕ ਕੀ ਪ੍ਰਵਟੀ ਦਾ ਚਰਨ ਕਮਲ ਆਧਾਰ ਜਨਕ ਰਾਸ ਪੂਜੀ ਇਕ ਤਾਂ ਨਮਾਨ ਦੀਬਾਨ ਸਾਚਾ ਨਾਨਕ ਕੀ ਪ੍ਰਵਟੀ